ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਮੇਂ ਤੇ ਦਰਬਾਰ ਲੱਗਣ ਉਪਰੰਤ ਭਾਈ ਗੁਰਦਾਸ ਜੀ ਸਮੇਤ ਕੁਝ ਹੋਰ ਸਿੱਖ ਆਪਸ ਵਿੱਚ ਵਿਚਾਰਾਂ ਕਰ ਰਹੇ ਸਨ। ਸਾਰਿਆਂ ਨੇ ਭਾਈ ਗੁਰਦਾਸ ਜੀ ਤੋਂ ਸਵਾਲ ਪੁੱਛਿਆ ਕਿ ਸਿੱਖ ਸਿੱਖੀ ਵਿੱਚ ਪੂਰਾ ਕਿਸ ਤਰ੍ਹਾਂ ਉਤਰ ਸਕਦਾ ਹੈ? ਤਾਂ ਭਾਈ ਗੁਰਦਾਸ ਜੀ ਨੇ ਕਿਹਾ, ਜੇ ਗੁਰੂ ਪ੍ਰੀਖਿਆ ਲਵੇ ਤਾਂ ਸਿੱਖ ਸਿਦਕ ਨਾ ਹਾਰੇ। ਇਹ ਸਾਰੀ ਗੱਲਬਾਤ ਗੁਰੂ ਸਾਹਿਬ ਆਪ ਸੁਣ ਰਹੇ ਸਨ। ਗੁਰੂ ਸਾਹਿਬ ਨੇ ਭਾਈ ਗੁਰਦਾਸ ਜੀ ਦੇ ਹਿਰਦੇ ਵਿੱਚ ਬੈਠੀ ਸੂਖਮ ਹਉਮੈ ਦਾ ਪਤਾ ਲੱਗ ਗਿਆ। ਗੁਰੂ ਦਾ ਕੰਮ ਹੈ ਕਿ ਉਹ ਆਪਣੇ ਸਿੱਖ ਨੂੰ ਪਾਰਸ ਬਣਾ ਲੈਂਦਾ ਹੈ, ਰੱਤੀ ਵੀ ਖੋਟ ਨਹੀਂ ਰਹਿਣ ਦਿੰਦਾ। ਜਿਸ ਤਰ੍ਹਾਂ ਗੁਰਬਾਣੀ ਦਾ ਫਰਮਾਨ ਹੈ, ਜਿਹੜਾ ਹਉਮੈ ਦਾ ਰੋਗ ਨਹੀਂ ਕੱਟ ਸਕਦਾ, ਉਸ ਨੂੰ ਗੁਰੂ ਵੈਦ ਕੋਲ ਜਾਣ ਦਾ ਕੀ ਫਾਇਦਾ। ਗੁਰੂ ਸਾਹਿਬ ਨੇ ਭਾਈ ਗੁਰਦਾਸ ਜੀ ਦੇ ਮਨ ਚੋਂ ਹਉਮੈ ਕੱਢਣ ਲਈ ਸਵੈਗ ਰਚਿਆ। ਬਾਬਾ ਬੁੱਢਾ ਜੀ ਅਤੇ ਹੋਰ ਸਿੱਖਾਂ ਨੂੰ ਭਾਈ ਗੁਰਦਾਸ ਜੀ ਦੇ ਨਾਲ ਕਾਬਲ ਵਿੱਚ ਘੋੜੇ ਲੈਣ ਲਈ ਭੇਜ ਦਿੱਤਾ। ਇੱਕ ਨਾਲ ਇੱਕ ਸੰਦੂਖ ਦਿੱਤਾ, ਜਿਸ ਵਿੱਚ ਮੋਹਰਾਂ ਸਨ। ਕਾਬਲ ਵਿੱਚ ਜਦ ਘੋੜੇ ਖਰੀਦ ਭਾਈ ਗੁਰਦਾਸ ਜੀ ਮੁੱਲ ਕਰਨ ਲਈ ਤੰਬੂ ਵਿੱਚੋਂ ਮੋਹਰਾਂ ਕੱਢ ਕੇ ਦੇਣ ਲੱਗੇ, ਜਾ ਕੇ ਸੰਦੂਖ ਦੇਖਿਆ ਤਾਂ ਸੰਦੂਖ ਵਿੱਚ ਮੋਹਰਾਂ ਦੀ ਜਗ੍ਹਾ ਖੋਟੇ ਸਿੱਕੇ ਸਨ। ਇਹ ਦੇਖ ਕੇ ਭਾਈ ਗੁਰਦਾਸ ਜੀ ਬਹੁਤ ਹੈਰਾਨ ਹੋਏ ਤੇ ਸੋਚਿਆ, ਹੁਣ ਜੇ ਪਠਾਨਾਂ ਨੂੰ ਕਿਹਾ ਕਿ ਸਾਡੇ ਕੋਲ ਪੈਸੇ ਹੈ ਨਹੀਂ ਤਾਂ ਇਹ ਬੁਰਾ ਭਲਾ ਬੋਲਣਗੇ ਵੀ ਤੁਸੀਂ ਕਰਨ ਕੀ ਆਏ ਸੀ। ਵਿਚਾਰਾਂ ਦਾ ਹੜ੍ਹ ਭਾਈ ਸਾਹਿਬ ਦੇ ਮਨ ਵਿੱਚ ਚੱਲ ਪਿਆ। ਆਖਰ ਹੋਰ ਕੋਈ ਪੇਸ਼ ਨਾ ਜਾਂਦੀ ਦੇਖ ਕੇ ਖੰਜਰ ਨਾਲ ਤੰਬੂ ਪਾੜਿਆ ਤੇ ਪਿੱਛੋਂ ਦੀ ਭੱਜ ਗਏ। ਦੂਜੇ ਪਾਸੇ ਨਾਲ ਦੇ ਸਿੱਖਾਂ ਨੇ ਸੋਚਿਆ, ਕੀ ਗੱਲ, ਭਾਈ ਗੁਰਦਾਸ ਜੀ ਤੰਬੂ ਵਿੱਚੋਂ ਮੋਹਰਾਂ ਲੈ ਕੇ ਨਹੀਂ ਪਲਟੇ? ਜਾ ਕੇ ਅੰਦਰ ਵੇਖਿਆ ਤਾਂ ਮੋਹਰਾਂ ਵਾਲਾ ਸੰਦੂਕ ਖੁੱਲ੍ਹਿਆ ਹੋਇਆ, ਕੁਝ ਕੁ ਮੋਹਰਾਂ ਆਸੇ-ਪਾਸੇ ਖਿੱਲਰੀਆਂ ਹੋਈਆਂ। ਭਾਈ ਗੁਰਦਾਸ ਜੀ ਅੰਦਰ ਨਹੀਂ ਸਨ। ਸੋ ਬਾਬਾ ਬੁੱਢਾ ਜੀ ਤੇ ਹੋਰ ਸਿੱਖਾਂ ਨੇ ਮੋਹਰਾਂ ਦੇ ਕੇ ਘੋੜੇ ਲਏ ਤੇ ਵਾਪਸ ਆ ਗਏ। ਭਾਈ ਗੁਰਦਾਸ ਜੀ ਉੱਥੋਂ ਭੱਜ ਕੇ ਸਿੱਧਾ ਕਾਸ਼ੀ ਪੁੱਜ ਗਏ। ਉੱਥੋਂ ਦੇ ਰਾਜੇ ਨੂੰ ਜਦ ਭਾਈ ਗੁਰਦਾਸ ਜੀ ਦੇ ਆਉਣ ਦਾ ਪਤਾ ਲੱਗਾ ਤਾਂ ਉਹ ਬਹੁਤ ਖੁਸ਼ ਹੋਇਆ। ਨਿਤ ਦਿਨ ਦੀਵਾਨ ਲੱਗਦੇ ਤੇ ਭਾਈ ਗੁਰਦਾਸ ਜੀ ਕਥਾ ਕਰਦੇ, ਸੰਗਤਾਂ ਨੂੰ ਗੁਰੂ ਪ੍ਰੇਮ ਨਾਲ ਜੋੜਦੇ। ਇਸ ਤਰ੍ਹਾਂ ਕਾਫੀ ਦਿਨ ਬਤੀਤ ਹੋ ਗਏ, ਪਰ ਭਾਈ ਗੁਰਦਾਸ ਜੀ ਗੁਰੂ ਸਾਹਿਬ ਦੇ ਦਰਸ਼ਨਾਂ ਤੋਂ ਵਾਂਝੇ ਹੋਣ ਕਰਕੇ ਅਤੇ ਆਪਣੀ ਕਰਨੀ ਤੋਂ ਸ਼ਰਮਿੰਦਾ ਹੋਣ ਕਰਕੇ ਅਤੀ ਵਿਆਕੁਲ ਸਨ। ਇੱਕ ਦਿਨ ਭਾਈ ਗੁਰਦਾਸ ਜੀ ਨੂੰ ਸੁਪਨੇ ਵਿੱਚ ਗੁਰੂ ਸਾਹਿਬ ਦੇ ਦਰਸ਼ਨ ਹੋਏ। ਸਾਰੀ ਰਾਤ ਦਰਸ਼ਨਾਂ ਦਾ ਆਨੰਦ ਮਾਣਦੇ ਰਹੇ। ਸਵੇਰ ਨੂੰ ਜਦ ਬਬੀਹਾ ਬੋਲਿਆ ਤਾਂ ਉਸ ਦੀ ਆਵਾਜ਼ ਸੁਣ ਭਾਈ ਸਾਹਿਬ ਦੀ ਅੱਖ ਖੁੱਲ੍ਹੀ ਤੇ ਸੁਪਨ ਦਰਸ਼ਨ ਦਾ ਸੁੱਖ ਜਾਂਦਾ ਰਿਹਾ। ਇਸ ਸੁਪਨ ਦਰਸ਼ਨ ਨੇ ਭਾਈ ਸਾਹਿਬ ਨੂੰ ਉਹਨਾਂ ਦਾ ਅੰਦਰ ਦਾ ਬਿਹਰਾ ਜਗਾ ਕੇ ਅਤੀ ਵਿਆਕੁਲ ਕਰ ਦਿੱਤਾ, ਜਿਸ ਨੂੰ ਭਾਈ ਸਾਹਿਬ ਆਪਣੀ ਬਾਣੀ ਵਿੱਚ ਅੰਕਿਤ ਕੀਤਾ ਹੈ। ਗੁਰੂ ਹਰਗੋਬਿੰਦ ਸਾਹਿਬ ਜੀ ਨੇ ਕਾਸ਼ੀ ਦੇ ਰਾਜੇ ਨੂੰ ਚਿੱਠੀ ਲਿਖੀ ਕਿ ਇੱਕ ਸਾਡਾ ਚੋਰ ਤੇਰੇ ਦੇਸ਼ ਵਿੱਚ ਹੈ, ਉਸ ਨੂੰ ਬੰਨ੍ਹ ਕੇ ਸਾਡੇ ਕੋਲ ਪੇਸ਼ ਕਰੋ। ਰਾਜੇ ਨੇ ਜਦ ਇਸ ਚਿੱਠੀ ਬਾਰੇ ਭਾਈ ਗੁਰਦਾਸ ਜੀ ਨੂੰ ਦੱਸਿਆ ਤਾਂ ਨਾਲ ਹੀ ਚਿੰਤਾ ਜ਼ਾਹਰ ਕੀਤੀ ਕਿ ਮੇਰੀ ਨਗਰੀ ਵਿੱਚ ਗੁਰੂ ਸਾਹਿਬ ਦਾ ਚੋਰ ਕਿਵੇਂ ਹੋ ਸਕਦਾ ਹੈ। ਇਹ ਸੁਣ ਭਾਈ ਗੁਰਦਾਸ ਜੀ ਝੱਟ ਸਮਝ ਗਏ ਅਤੇ ਰਾਜੇ ਨੂੰ ਕਿਹਾ ਕਿ ਅਸੀਂ ਹੀ ਗੁਰੂ ਸਾਹਿਬ ਦੇ ਚੋਰ ਹਾਂ। ਇਹ ਸੁਣ ਰਾਜਾ ਬਹੁਤ ਹੈਰਾਨ ਹੋਇਆ ਤੇ ਕਿਹਾ, ਭਾਈ ਸਾਹਿਬ, ਅਸੀਂ ਤੁਹਾਨੂੰ ਕਿਵੇਂ ਬੰਨ੍ਹ ਕੇ ਲਿਜਾ ਸਕਦੇ ਹਾਂ? ਤੁਸੀਂ ਸਾਡੇ ਨਾਲ ਸਿੱਧਾ ਹੀ ਚੱਲੋ, ਲਾਗੇ ਜਾ ਕੇ ਅਸੀਂ ਤੁਹਾਨੂੰ ਬੰਨ੍ਹ ਦੇਵਾਂਗੇ। ਭਾਈ ਗੁਰਦਾਸ ਜੀ ਨੇ ਕਿਹਾ, ਨਹੀਂ, ਜਿਸ ਤਰ੍ਹਾਂ ਗੁਰੂ ਸਾਹਿਬ ਦਾ ਹੁਕਮ ਹੈ ਉਸੇ ਤਰ੍ਹਾਂ ਹੀ ਕਰੋ, ਸਾਨੂੰ ਬੰਨ੍ਹ ਕੇ ਲੈ ਚੱਲੋ। ਜਦ ਬੰਨ੍ਹ ਕੇ ਗੁਰੂ ਸਾਹਿਬ ਦੇ ਅੱਗੇ ਪੇਸ਼ ਕੀਤੇ ਗਏ ਤਾਂ ਭਾਈ ਗੁਰਦਾਸ ਜੀ ਨੇ ਚਰਨਾਂ ਤੇ ਡਿੱਗ ਕੇ ਮਾਫੀ ਮੰਗੀ ਤੇ ਭੁੱਲ ਬਖਸ਼ਾਈ ਅਤੇ ਨਾਲ ਹੀ 22ਵੀਂ ਪੌੜੀ ਉਚਾਰੀ ਤੇ ਅੰਤ ਤੇ ਕਿਹਾ, ਜੇ ਗੁਰੂ ਹੀ ਸਵੈ ਕਰਕੇ ਫਰਮਾਏ ਤਾਂ ਸਿੱਖ ਵਿਚਾਰਾ ਕੀ ਹੈ ਜੋ ਉਸ ਤੋਂ ਬਚ ਨਿਕਲੇ। ਇਸ ਸਾਖੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਕਦੇ ਵੀ ਹੰਕਾਰ ਨਹੀਂ ਕਰਨਾ ਚਾਹੀਦਾ। ਅਵਸਥਾ ਭਾਵੇਂ ਕਿੰਨੀ ਉੱਚੀ ਹੋਵੇ, ਹਮੇਸ਼ਾ ਜੋਦੜੀਆਂ ਹੀ ਕਰਦੇ ਰਹੇ ਤਾਂ ਪਾਰ ਹੁੰਦਾ ਹੈ। ਨਹੀਂ ਨਵੇਂ ਚੱਲੇ ਜਗਿਆਸੂ, ਜਿਨ੍ਹਾਂ ਨੂੰ ਹਲੇ ਰਸ ਆਉਣਾ ਸ਼ੁਰੂ ਹੀ ਹੋਇਆ ਹੁੰਦਾ ਹੈ, ਉਹਨਾਂ ਵਿੱਚ ਹੰਕਾਰ ਆ ਜਾਂਦਾ ਹੈ। ਉਹ ਸੋਚਦੇ ਹਨ ਕਿ ਹੁਣ ਮੈਂ ਨਹੀਂ ਡੋਲਦਾ ਜਾਂ ਮੈਂ ਮਿਹਨਤ ਕਰਕੇ ਦਿਨ ਰਾਤ ਨਾਮ ਜਪ ਜਪ ਕੇ ਅਵਸਥਾ ਪ੍ਰਾਪਤ ਕੀਤੀ ਹੈ। ਅਜਿਹੀਆਂ ਗੱਲਾਂ ਅਵਸਥਾ ਨੂੰ ਥੱਲੇ ਕਰ ਦਿੰਦੀਆਂ ਹਨ। ਭਾਵ ਜਿੰਨਾ ਚਿਰ ਨਾਵ ਸਮੁੰਦਰ ਵਿੱਚ ਹੈ, ਉਸ ਨੂੰ ਪਾਰ ਲੰਘੀ ਨਹੀਂ ਕਿਹਾ ਜਾ ਸਕਦਾ, ਕਿਉਂਕਿ ਕੋਈ ਪਤਾ ਨਹੀਂ ਕਦੋਂ ਕੋਈ ਤੂਫਾਨ ਆ ਖੜ੍ਹਾ ਹੋਵੇ ਤੇ ਕਿਸ਼ਤੀ ਨੂੰ ਰੋੜ੍ਹ ਫੋੜ ਲੈ ਜਾਵੇ। ਇਸ ਲਈ ਹਮੇਸ਼ਾ ਜੋਦੜੀਆਂ ਅਰਦਾਸਾਂ ਹੀ ਕਰਦੇ ਰਹੋ ਕਿ ਸੱਚੇ ਪਾਤਸ਼ਾਹ ਸਿੱਖੀ ਬਖਸ਼ੋ, ਬਖਸ਼ ਲਵੋ, ਬਖਸ਼ ਲਵੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਪਣੇ ਚੈਨਲ ਤੇ ਗੁਰੂ ਸਾਹਿਬਾਨ ਦੀਆਂ ਸਾਖੀਆਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ।